ਜ਼ਿਲ੍ਹਾ ਜਰੰਦਰ ਦੇ ਮਾਨਯੋਗ ਐਸਐਸਪੀ ਸਰਦਾਰ ਹਰਕਮਨਪ੍ਰੀਤ ਸਿੰਘ ਖੱਖ ਜੀ ਵੱਲੋਂ ਜ਼ਿਲ੍ਹਾ ਜਰੰਦਰ ਦਿਹਾਤੀ ਦੇ ਏਰੀਆ ਵਿੱਚ ਲੁੱਟਖੋ ਡਕੈਤ ਵਿਕਤੀਆਂ ਦੇ ਖਿਲਾਫ ਕਾਨੂੰਨੀ ਕਾਰਵਾਈ ਕਰਨੇ ਐਕਸ਼ਨ ਨੂੰ ਚਲਾਈ ਗਈ ਹੈ ਜਿਹਦੇ ਤਹਿਤ ਐਸਪੀ ਮੈਡਮ ਜਸਰੂਪ ਬਾਟ ਆਈਪੀਐਸ ਜੀ ਦੀਗ੍ਰਾਨੀ 8 ਥਾਣਾ ਦੁਨੀਆ ਸਬਜੇ ਸ਼ਾਹਪੁਰ ਦੇ ਮੁਖ ਅਫਸਰ ਇੰਸਪੈਕਟਰ ਯਾਦਵਿੰਦਰ ਸਿੰਘ ਦੀ ਬਾਈ ਵਿੱਚ ਇੱਕ ਵੱਡੀ ਸਫਲਤਾ ਹਾਸਲ ਕੀਤੀ ਹੈ ਇਹਨਾਂ ਨੇ ਕੱਲ ਇੱਕ ਇਨਫੋਰਮੇਸ਼ਨ ਦੇ ਆਧਾਰ ਤੇ ਇੱਕ ਵੱਡੇ ਗੈਂਗ ਦਾ ਪਰਦਾਫਾਸ਼ ਕੀਤਾ ਜ ਜਿਹਦੇ ਵਿੱਚ ਪੰਜ ਦੋਸ਼ੀਆਂ ਨੂੰ ਤੱਕ ਗ੍ਰਿਫਤਾਰ ਕੀਤਾ ਜਿਹਦੇ ਵਿੱਚ ਦੋਸ਼ੀ ਜੀਤਾ ਪੁੱਤਰ ਰਣੇਵਾਸੀ ਕੰਕਲਾ ਸਨੀ ਕੁਮਾਰ ਪੁੱਤਰ ਜੀ ਜੀਤਰਾਵਾਸੀ ਖੋਸਾਪਿੰਡ ਹਰਪ੍ਰੀਤ ਸਿੰਘ ਰਾਪੀ ਵਾਸੀ ਖੋਸਾ ਗੁਰਸ਼ਰਨ ਸਿੰਘ ਸ਼ਰਨਾ ਵਾਸੀ ਤਲੁੰਡੀ ਸਲੇਮ ਤੇ ਰੋਧ ਪੁੱਤਰ ਬੰਜੀਤ ਵਾਸੀ ਤਾਣਾ ਸੰਤਾਨਪੁਰ ਲੋਟੀ ਇਹਨਾਂ ਵਿਅਕਤੀਆਂ ਨੇ ਇੱਕ ਗੈਂਗ ਬਣਾਇਆ ਸੀ ਇਹਨਾਂ ਨੇ ਥਾਣਾ ਲੋਹੀਆਂ ਸ਼ਾਹਕੋਟ ਸੁਲਤਾਨਪੁਰ ਏਰੀਆ ਚ ਕੁੱਲ 11 ਵਾਰਦਾਤਾਂ ਕਦਮ ਕਰ ਇਕਵਾਲ ਕੀਤਾ ਜਿਹਨੂੰ ਅਜਮਾਨ ਚਾਰ ਦੋਸ਼ੀਆਂ ਨੂੰ ਅਜਮਾਨ ਜੋ ਅਦਾਲਤ ਚ ਪੇਸ਼ ਕਰਕੇ ਇਹਨਾਂ ਦਾ ਪੁਲਸਰਮਾਨ ਹਾਸਲ ਕੀਤਾ ਤੇ ਇੱਕ ਰੁਸ਼ੀਮਾਨ ਗ੍ਰਫਤਾਰ ਕੀਤਾ ਇਹਨਾਂ ਪਾਸੋਂ ਇੱਕ ਦੇਸੀ ਪਿਸਤੌਲ 32 ਬੋਰ ਇੱਕ ਜਿੰਦਾ ਰਾਉਂਡ ਦੋ ਮੋਟਰਸਾਈਕਲ ਬਿਨਾ ਨੰਮਰਿ ਮਾਰਕਾ ਸਪਲੈਂਡਰ ਇੱਕ ਸਪਲੈਂਡਰ ਪ੍ਰੋ ਇੱਕ 에ਅਰ ਪਿਸਤੌਲ ਇੱਕ ਪ੍ਰਿੰਟਰ ਲੇਜ਼ਰ ਤੇ ਤਿੰਨ ਮੋਬਾਈਲ ਸਮਾਰਟਫੋਨ ਜਿਹੜੇ ਆਪਰਾਧ ਕੀਤੇ ਇਹ ਦੋਸ਼ੀ ਵਕਫ ਵਰਾ ਦੀਆਂ ਤੋਂ ਵਕਫ ਸਮੇਂ ਉਹਨਾਂ ਨੂੰ ਨੋਟ ਕਰਦੇ ਆ ਮਾਰੂ ਹਥਿਆਰਾਂ ਤੇ ਉਹਨਾਂ ਦੀ ਜਾਨ ਨੂੰ ਖਤਰਾ ਪੈਦਾ ਕਰਦੇ ਆ ਇਸੇ ਤਰ੍ਹਾਂ ਜਿਹੜੇ ਘਰ ਆ ਉਹਨਾਂ ਨੂੰ ਲੁੱਟਦੇ ਆ ਇਹ ਪਹਿਲਾਂ ਉਹਨਾਂ ਦੀ ਰਿਆਕੀ ਕਰਕੇ ਇਹ ਉਹ ਲੁੱਟ ਦਾ ਸ਼ਿਕਾਰ ਬਣਾਉਂਦੇ ਆ ਇਹਨਾਂ ਨੇ ਇਲਾਕੇ 'ਚ ਬਹੁਤ ਵੱਡੀ دہشت ਫੈਲਾਈ ਸੀ ਜਿਹਦੀ ਅਸੀਂ ਅਪਰੀਸ਼ੀਏਟ ਕਰਦੇ ਆ ਲੋਹਿਆ ਪੁਲਿਸ ਨੂੰ ਜਿਨ੍ਹਾਂ ਨੇ ਇਸ ਵੱਡੇ ਗੈਂਗ ਦਾ ਪਰਦਾਫਾਸ਼ ਕੀਤਾ ਇਹਨਾਂ ਨੂੰ ਅਜੇ ਡਿਊਰਿੰਗ ਇਨਵੈਸਟੀਗੇਸ਼ਨ ਹੋਰ ਪੁਸ਼ਕਿਸ਼ ਕੀਤੀ ਜਾ ਰਹੀ ਹੈ ਤੇ ਇੱਕ ਵੱਡੀਆਂ ਪਰੰਪਰਾਂ ਦੀਆਂ ਇਹਨਾਂ ਤੋਂ ਹੋਣਦੀ ਤੇ ਹੋਰ ਵਰਤਾਂ ਤਾਂ ਹੋਣਦੀ ਸਾਰੀਆਂ ਪੁਲਿਸ ਵੱਲੋਂ ਮਾਰੇ ਅੰਸਰਾਂ ਦੇ ਖਿਲਾਫ ਸਮਗਲਨਾਂ ਦੇ ਖਿਲਾਫ ਇਸ ਤਰ੍ਹਾਂ ਦਾ ਆਪਰੇਸ਼ਨ ਜਿਹੜਾ ਲਗਾਤਾਰ ਜਾਰੀ ਰਹੂਗਾ ਥੈਂਕ ਯੂ